ਬਿਸਮਿੱਲਾਹਿਰਰਹਿਮਾਨਿਰਰਹੀਮ। ਹਾਂ ਜੀ ਦੋਸਤੋ, ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਪਲਾ, ਇਹ ਜੋ ਕਿ ਮਲੇਰਕੋਟਲਾ ਤੋਂ ਤਕਰੀਬਨ 15 ਕਿਲੋਮੀਟਰ ਦੂਰ ਹੈ। ਮਲੇਰਕੋਟਲਾ ਰਿਆਸਤ ਦਾ ਆਖਰੀ ਪਿੰਡ ਹੈ। ਅੱਜ ਤੁਹਾਨੂੰ ਇੱਥੋਂ ਵੀਡੀਓ ਦਿਖਾਉਣ ਦਾ, ਤੁਹਾਨੂੰ ਇਸ ਪਿੰਡ ਦੇ ਪਹੁੰਚਣ ਦਾ ਮਕਸਦ ਇੱਕ ਦੱਸਦੇ ਹਾਂ। ਇੱਥੇ ਸਾਡਾ ਆਉਣਾ ਹੋਇਆ, ਇੱਥੇ ਇੱਕ ਆਪਸੀ ਭਾਈਚਾਰਕ ਸਾਂਝ ਦੀ ਜੋ ਇੱਕ ਅਨੋਖੀ ਤਸਵੀਰ ਮਿਲੀ ਹੈ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤਸਵੀਰਾਂ ਵੀ ਤੇ ਲੋਕਾਂ ਦੇ ਵਿਚਾਰ ਵੀ ਤੁਹਾਨੂੰ ਦੱਸਾਂਗੇ ਕਿ ਕੀ ਲੋਕ ਸੋਚਦੇ ਨੇ। ਇਹ ਸਮਾਜ ਦੇ ਵਿੱਚ ਕੁੜੱਤਣ ਭਰੀ ਹੋਈ ਹੈ ਤੇ ਧਰਮਾਂ ਦੇ ਨਾਂ 'ਤੇ ਵੰਡੀਆਂ ਪਾਈਆਂ ਹੋਈਆਂ ਨੇ, ਤਾਂ ਉਹ ਸਾਰੇ ਬਾਰੇ ਤੁਹਾਨੂੰ ਇੱਕ ਅੱਜ ਖਾਸ ਤਸਵੀਰ ਦਿਖਾਉਣ ਲੱਗੇ ਹਾਂ। ਦੋਸਤੋ, ਇਹ ਮਸਜਿਦ ਹੈ, ਮਸਜਿਦ ਬਾਪਲਾ ਪਿੰਡ ਦੀ, ਬਾਪਲੇ ਦੀ ਮਸਜਿਦ ਹੈ ਤੇ ਇੱਥੇ ਕੁੱਲ ਸੱਤ ਜਾਂ ਅੱਠ ਘਰ ਨੇ ਮੁਸਲਮਾਨਾਂ ਦੇ। ਤਾਂ ਮਸਜਿਦ ਹੈ ਨਹੀਂ ਸੀ ਇਹਨਾਂ ਕੋਲੇ। ਤੇ ਜੇ ਸਿੱਖ ਭਾਈਚਾਰੇ ਦੇ ਲੋਕ ਨੇ, ਉਹਨਾਂ ਨੇ ਉਪਰਾਲਾ ਕੀਤਾ, ਤਾਂ ਉਹਨਾਂ ਨੇ ਦੇਖਿਆ ਕਿ ਇਹਨਾਂ ਨੂੰ ਆਪਣੇ ਧਰਮ ਦਾ ਉਹ ਕਰਨ ਵਾਸਤੇ, ਪ੍ਰੈਕਟਿਸ ਕਰਨ ਨੂੰ ਮਸਜਿਦ ਤਾਂ ਜ਼ਰੂਰੀ ਹੈ, ਗੁਰਦੁਆਰਾ ਸਾਹਿਬ ਨੇ, ਤੇ ਸਭ ਆਪਣੇ ਆਪਣੇ ਧਰਮਾਂ ਦਾ ਉਹ ਕਰ ਰਹੇ ਨੇ, ਤਾਂ ਇਹਨਾਂ ਨੂੰ ਵੀ ਲੋੜ ਹੈ ਇਸ ਚੀਜ਼ ਦੀ। ਤਾਂ ਇਹਨਾਂ ਨੇ ਇੱਥੇ ਮਸਜਿਦ ਵਾਸਤੇ ਸਪੈਸ਼ਲ ਇੱਕ ਜਗ੍ਹਾ ਪਹਿਲਾਂ ਪ੍ਰੋਵਾਈਡ ਕਰਵਾਈ ਇਹਨਾਂ ਨੂੰ। ਤਾਂ ਫਿਰ ਜਿਹੜੇ ਗਰੀਬ ਲੋਕ ਥੇ ਸਾਰੇ, ਪੰਜ ਛੇ ਜੋ ਘਰ ਥੇ, ਉਹ ਕਿੱਥੋਂ ਬਣਾ ਸਕਦੇ ਸੀ? ਤਾਂ ਇੱਥੋਂ ਇੱਕ ਮਤਲਬ NRI ਨੇ ਵੀਰ ਅਮਰਜੀਤ ਸਿੰਘ, ਉਹਨਾਂ ਨੇ ਵੱਡੀ ਇਮਦਾਦ ਕੀਤੀ ਤੇ ਉਹਨਾਂ ਨੇ ਕਿਹਾ ਵੀ ਜਿੰਨਾ ਵੀ ਖਰਚਾ ਆਏਗਾ, ਤੁਸੀਂ ਹਿੰਮਤ ਕਰੋ, ਕੋਈ ਗੱਲ ਨਹੀਂ, ਮੈਂ ਸਾਰਾ ਖਰਚਾ ਮੈਂ ਕਰਾਂਗਾ। ਔਰ ਉਹਨੇ ਕੀਤਾ ਵੀ। ਤੇ ਮਸਜਿਦ ਮਾਸ਼ਾਅੱਲਾ ਬਹੁਤ ਖੂਬਸੂਰਤ ਮਸਜਿਦ ਬਣੀ ਹੋਈ ਹੈ। ਤੁਹਾਨੂੰ ਉਹਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅੰਦਰੋਂ ਵੀ, ਕਿੰਨੀ ਵਧੀਆ ਮਤਲਬ ਸੁੰਦਰ ਮਸਜਿਦ ਬਣਾਈ ਹੈ। ਔਰ ਮਸਜਿਦ ਆਬਾਦ ਹੈ, ਬਾਕਾਇਦਾ ਪੰਜ ਟਾਈਮ ਨਮਾਜ਼ ਹੁੰਦੀ ਹੈ। ਇਮਾਮ ਵੀ ਇੱਥੇ ਮਤਲਬ ਪੱਕੇ ਤੌਰ 'ਤੇ ਇਮਾਮ ਸਾਹਿਬ ਵੀ ਨੇ, ਜਮਾਤ ਆਈ ਹੋਈ ਹੈ ਇੱਥੇ ਮਲੇਰਕੋਟਲਾ ਤੋਂ। ਤੇ ਉਸੇ ਸਿਲਸਿਲੇ 'ਚ ਮੈਨੂੰ ਆਉਣ ਦਾ ਮੌਕਾ ਮਿਲਿਆ, ਤਾਂ ਦੇਖ ਕੇ ਬੜੀ ਖੁਸ਼ੀ ਹੋਈ, ਸਕੂਨ ਮਿਲਿਆ, ਬਹੁਤ ਮਤਲਬ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਮਤਲਬ ਆਪਸੀ ਭਾਈਚਾਰਕ ਸਾਂਝਾਂ ਨੇ। ਕਹਿੰਦੇ ਨੇ ਕਿ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਦੇਖੋ, ਇਹ ਇਨਸਾਨੀਅਤ ਨੂੰ ਖੋਰਾ ਲਾਉਣ ਵਾਲੀ ਦੁਨੀਆ ਬਹੁਤ ਆਏਗੀ, ਇਨਸਾਨੀਅਤ ਨੂੰ ਮਤਲਬ ਤੋੜਨ ਵਾਲੀ, ਆਪਸੀ ਭਾਈਚਾਰਕ ਸਾਂਝਾਂ ਨੂੰ ਤੋੜਨ ਵਾਲੀ, ਪਰ ਜੋੜਨ ਵਾਲਾ ਕੁਛ ਲੋਕ ਹੁੰਦੇ ਨੇ। ਇੱਥੇ ਆ ਕੇ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਦਾ ਮਤਲਬ ਮਾਹੌਲ ਹੈ ਇੱਥੇ। ਤਾਂ ਤੁਹਾਨੂੰ ਵੀ ਖੁਸ਼ੀ ਹੋਏਗੀ ਦੇਖ ਕੇ। ਇਹ ਦੇਖੋ, ਅੰਦਰ ਦਾ ਮੰਜ਼ਰ ਹੈ ਮਸਜਿਦ ਦਾ। ਬਹੁਤ ਖੂਬਸੂਰਤ ਮਸਜਿਦ ਬਣਾਈ ਹੋਈ ਹੈ, ਬੜੇ ਵਧੀਆ। ਸਾਰੇ ਮਸਜਿਦ ਦੇ ਵਿੱਚ ਟਾਈਲਾਂ ਲੱਗੀਆਂ ਹੋਈਆਂ ਨੇ, ਖੂਬਸੂਰਤ ਹਾਲ ਹੈ ਤੇ ਬਾਹਰ ਬਰਾਂਡਾ ਬਣਿਆ ਹੋਇਆ ਹੈ। ਹਰ ਜ਼ਰੂਰਤ ਦੀ ਹਰ ਚੀਜ਼ ਮੌਜੂਦ ਹੈ ਇਹਦੇ ਵਿੱਚ।
ਤੇ ਇਸ ਦੇ ਨਾਲ ਹੀ ਪਿੱਛੇ ਵੀ ਮਤਲਬ ਕੁਛ ਜਗ੍ਹਾ, 4 ਜਾਂ 5 ਵਿਸਵੇ ਜਗ੍ਹਾ ਪਿੱਛੇ ਅਲੱਗ ਤੋਂ ਵੀ ਇਹਨਾਂ ਨੂੰ ਦਿੱਤੀ ਹੈ ਕਿ ਜੇ ਹੋਰ ਕੁਛ ਇਮਾਮ ਸਾਹਿਬ ਦੀ ਰਿਹਾਇਸ਼ ਦਾ ਜਾਂ ਕੁਛ ਕਰਨਾ ਹੈ ਤਾਂ ਪਿੱਛੇ ਇਹਦੇ ਨਾਲ ਲੱਗਦੀ ਜਗ੍ਹਾ ਹੈ। ਤੇ ਬੜਾ ਯਾਨੀ ਕਿ ਚੰਗਾ ਲੱਗਿਆ। ਇਸ ਮੈਸੇਜ ਨੂੰ ਇਸ ਦੁਨੀਆ ਨੂੰ ਇਸ ਦੇ ਨਾਲ ਸ਼ੇਅਰ ਵੀ ਕਰਨਾ ਚਾਹੀਦਾ ਹੈ ਕਿ ਜਦੋਂ ਦੇਖੋ ਧਰਮਾਂ ਦੇ ਵਿੱਚ, ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁੜੱਤਣ ਨਹੀਂ ਹੈ। ਸਭ ਲੋਕ ਇੱਕ ਨੇ, ਮਿਲ ਜੁਲ ਕੇ ਰਹਿੰਦੇ ਨੇ, ਇੱਕ ਦੂਸਰੇ ਦੀ ਮਦਦ ਕਰਦੇ ਨੇ, ਇੱਕ ਦੂਸਰੇ ਦੇ ਧਰਮ ਦਾ ਸਤਿਕਾਰ ਕਰਦੇ ਨੇ। ਬਸ ਇਹ ਜੋ ਸਿਆਸੀ ਲੋਕ ਵੰਡੀਆਂ ਪਾ ਕੇ ਮਤਲਬ ਲੋਕਾਂ ਨੂੰ ਆਪਣੀਆਂ ਵੋਟਾਂ ਦੇ ਉਹਦੇ 'ਚ ਲਾ ਲਓ, ਤਾਂ ਇਸ ਤਰ੍ਹਾਂ ਦੇ ਉਹ ਦਿਖਾਵਾ ਕਰਦੇ ਨੇ, ਜਾਂ ਕੁਛ ਘਟੀਆ ਕਿਸਮ ਦਾ ਮੀਡੀਆ ਜੋ ਇਹ ਪ੍ਰਚਾਰ ਕਰਦਾ ਹੈ ਕਿ ਮਤਲਬ ਇੱਥੇ ਤਾਂ ਬਹੁਤ ਆਪਸ ਦੇ ਵਿੱਚ ਤਣਾਅ ਹੈ ਲੋਕਾਂ ਦੇ ਵਿੱਚ, ਧਰਮ ਦੇ ਨਾਂ 'ਤੇ ਵੰਡੀਆਂ ਪਾਉਂਦੇ ਨੇ। ਇੱਦਾਂ ਦਾ ਕੋਈ ਮਸਲਾ ਨਹੀਂ ਹੈ। ਸਭ ਲੋਕ ਇੱਕ ਨੇ ਔਰ ਸਮਾਜ ਦੇ ਵਿੱਚ ਬਹੁਤ ਆਪਸੀ ਭਾਈਚਾਰਕ ਸਾਂਝ ਹੈ, ਪਿਆਰ ਹੈ। ਧੰਨਵਾਦ ਜੀ।